ਆਹ ਦੇਖੋ ਜੀ, ਦੋ ਸਰਪੰਚ ਹੈ ਜੀ, ਆਹ ਸਾਹਮਣੇ ਦਿਖਾ ਰਹੇ ਜੀ ਤੁਹਾਨੂੰ। ਇਹ ਪੁਰਾਣੇ ਸਰਪੰਚ ਹੈ, ਸਾਬਕਾ ਸਰਪੰਚ ਹੈ, ਮੌਜੂਦਾ ਸਰਪੰਚ ਹੈ ਜੀ। ਦੋਨਾਂ ਦੀ ਆੜੀ ਬੜੀ ਕਾਇਮ ਹੈ ਜੀ। ਇਹ ਹੈ ਗੱਲ ਖਾਸ, ਜਿੱਥੇ ਆਪਸੀ ਸਹਿਯੋਗ ਹੁੰਦਾ ਹੈ। ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਦਾ ਆਪਸੀ ਪਿਆਰ ਮੁਹੱਬਤ ਹੈ ਔਰ ਸਾਰੇ ਲੋਕ ਮਿਲ ਕੇ ਕੰਮ ਕਰਦੇ ਹੈ, ਜਰੂਰ ਕਮੈਂਟ ਕਰਿਓ। ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਹੈ ਜੀ ਇਹ ਪਿੰਡ ਕਲਹੇੜੀ ਦੀ। ਸਰਪੰਚ ਸਾਹਿਬ, ਆਲੇ ਦੁਆਲੇ ਦੇ ਲਾਗੇ ਦੇ ਪਿੰਡਾਂ ਦੇ ਨਾਮ ਦੱਸਿਓ ਜੀ ਜਰਾ।
ਦਤਾਰਪੁਰ ਜੀ, ਰਤਨਗੜ੍ਹ, ਮੰਡਾਂ ਜੀ, ਬਡਵਾਲੀ ਜੀ।
ਹੂੰ ਜੀ, ਜੀ, ਦੋ ਚਾਰ ਹੋਰ ਦੱਸੋ, ਗੱਲ ਬਣਨੀ ਤਾਂ ਗੂਗਲ ਲੋਕੇਸ਼ਨ ਬਣਾਉਣੀ ਸੀ ਤੁਹਾਡੀ। ਹਾਂਜੀ ਹਾਂਜੀ।
ਬਡਵਾਲਾ ਜੀ, ਜਮੰਦਿਆਂ ਜੀ, ਮਣੌਲੀ ਜੀ।
ਹੂੰ ਜੀ, ਹੂੰ ਅੱਛਾ, ਜੇ ਮੋਰਿੰਡੇ ਤੇ ਗੱਲ ਕਰੀਏ, ਮੋਰਿੰਡੇ ਤੋਂ ਕਿੰਨੀ ਦੂਰ ਹੈ ਜੀ ਇਹ?
ਬੜੀ ਮੋਰਿੰਡੇ ਦੇ ਦੋ ਕਿਲੋਮੀਟਰ ਜੀ।
ਦੋ ਕਿਲੋਮੀਟਰ ਦੂਰ ਹੈਗਾ ਜੀ, ਬਿਲਕੁਲ ਮੋਰਿੰਡੇ ਤੋਂ ਦੋ ਕਿਲੋਮੀਟਰ ਦੂਰ ਹੈਗਾ ਜੀ ਪਿੰਡ ਜੀ। ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਬੜੀ ਜਲਦੀ ਇੱਕ ਵਲੌਗ ਲੈ ਕੇ ਆ ਰਹੇ ਹੈ ਪਿੰਡ ਕਲਹੇੜੀ ਦਾ। ਇੱਕ ਇੱਕ ਗਲੀ ਘੁਮਾਵਾਂਗੇ, ਸਾਰਾ ਪਿੰਡ ਦਿਖਾਵਾਂਗੇ। ਪਿੰਡ ਦੀ ਮਸੀਤ ਇਸ ਗੱਲ ਨੂੰ ਸਾਬਤ ਕਰਦੀ ਹੈ ਕਿ ਉੱਨੀ ਸੌ ਸੰਤਾਲੀ ਦੇ ਨਾਲ ਜੁੜਾਅ ਹੈਗਾ ਇਸ ਪਿੰਡ ਦਾ ਜੀ। ਲਹਿੰਦੇ ਪੰਜਾਬ ਤੋਂ ਜਿਹੜੇ ਲੋਕ ਵੀਡੀਓ ਦੇਖ ਰਹੇ ਨੇ, ਜਰੂਰ ਦੱਸਿਓ ਕਿ ਤੁਹਾਡੇ ਪੁਰਖੇ ਇਸ ਪਿੰਡ ਤੋਂ ਗਏ ਸੀਗੇ ਉੱਨੀ ਸੌ ਸੰਤਾਲੀ ਦੇ ਵਿੱਚ, ਤੇ ਇਹ ਪੁਰਾਣੀਆਂ ਕਹਾਣੀਆਂ, ਪਿਆਰ ਮੁਹੱਬਤ ਦੀਆਂ ਕਹਾਣੀਆਂ ਨੂੰ ਜੋੜਨ ਦੀ ਕੋਸ਼ਿਸ਼ ਵੀ ਕਰਦੇ ਆ ਜੀ।